ਜਾਮਣੀ ਰੰਗ ਦੇ ਫੁੱਲ ਆ, ਕੰਡੇ ਕੰਡੇ ਜ਼ਿਆਦਾ ਹੁੰਦੇ ਆ।
ਓਹੋ, ਆ ਜਾਓ। ਭਿੰਡੀ ਆ, ਭਿੰਡੀ ਆ।
ਕਿੱਥੇ ਆ?
ਮੈਂ ਦੱਸਦਾ ਹੀ ਆ ਕਿਤੇ।
ਅੱਛਾ, ਪਠਾਨਕੋਟ ਕਿਹੜਾ ਪਿੰਡ ਆ ਤੁਹਾਡਾ?
ਚਲੋ।
ਪਠਾਨਕੋਟ ਤੋਂ ਅੱਗੇ ਪਿਆ ਕੋਈ 30 ਕਿਲੋਮੀਟਰ ਅੱਗੇ ਦਨੇਰੇ ਵੱਲ ਨੂੰ।
ਇਹੋ ਜਿਹੇ ਹੁੰਦਾ।
ਦਨੇਰੇ ਵੱਲ ਨੂੰ?
ਹਾਂ, ਬਸ ਬਸ ਇਹੋ ਸਾਡੇ ਬੜੀ ਹੈ, ਖੇਤਾਂ 'ਚ ਬੜੀ ਹੈ, ਬੀੜਾਂ 'ਚ ਬੱਟਾਂ 'ਚ ਬੜੀ ਹੈ।
ਹੂੰ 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 ਹੂੰ।
ਇਸ ਹਿਸਾਬ ਨਾਲ ਕੀ ਸਮਝ ਕੀ ਬੰਦਾ ਦਾ ਕੀ ਦਵਾਈ ਦੀ
ਹਾਂ,
ਉੱਥੇ ਲੱਗੇ ਹੋਆ, ਮੈਂ ਅੱਜ ਪਰਸੋਂ ਦੇਖ ਕੇ ਆ।
ਬਾਬੇ ਦੇ ਬਾਗਾਂ ਦੇ,
ਟੋਬਾ ਸ਼ੁਰੂ ਹੁੰਦਾ, ਟੋਬੇ ਸ਼ੁਰੂ ਹੁੰਦੇ ਸੇਬ
ਟੋਬੇ ਦੇ ਆਪੋਜ਼ਿਟ ਜਾਣਾ ਪਰਲੇ ਪਾਸੇ ਨੂੰ।
ਬਾਬੇ ਦੇ ਬਾਗਾਂ ਦੇ ਲਾਗੇ ਪਰਲੇ ਆ ਪੁੱਜ
ਇਹਨੂੰ ਤੁਸੀਂ ਕਹਿੰਦੇ ਕਿ ਭਿੰਡੀ ਕਹਿੰਦੇ ਆ?
ਪਿੰਡੀ ਆ ਇਹ।
ਭਿੰਡੀ ਹੈ।
ਹਾਂ, ਲੈ ਲੈ ਕਹਿ ਲਓ ਤੁਸੀਂ, ਚਲੋ।
ਲੈ ਆ ਲੈ ਜਾ ਜੋ ਇੱਥੇ ਮਿਲ ਜਾਏ ਤਾਂ ਹੈ
ਹਾਂ, ਇੱਕ ਫਲ ਤੇ ਵੀ ਕੰਡੇ ਆ।
ਉਹ ਫੇਰ ਹੈਗੀ ਹੈ, ਕੋਈ ਗੱਲ ਨੀ।
ਕਿੱਥੇ ਆ ਦਿਖਾਓ ਤਾਂ ਫੇਰ।
BSF ਵਾਲਿਆਂ ਨੇ ਕੇਸ ਕਰਤਾ।
ਕਰਤਾ ਆ ਹੈ।
ਕਰਤਾ ਹੈ ਕੇਸ, ਬਸ ਹੋਰ ਜਾਣੀ ਕਿ 5-7 ਮਹੀਨੇ ਆ।
ਜਦੋਂ
ਭਾਈ ਪ੍ਰੋਬਲਮ ਕਿਹੜੀਆਂ ਕਿਹੜੀਆਂ ਹੋਣ ਲੱਗ ਪਈਆਂ ਇੱਥੇ ਲੋਕਾਂ ਨੂੰ?
ਚਾਰ ਬੋਰ ਇਦਾਂ ਦੇ ਕੀਤੇ ਆ ਸਾਰੇ ਨਾ, ਉਹਦੇ ਵਿੱਚ ਸਿੱਟਦੇ ਆ ਧਰਤੀ ਦੇ ਵਿੱਚ।
1300 ਫੁੱਟ ਤੱਕ ਬੋਰ ਕੀਤਾ।
ਹਾਂਜੀ,
ਜੋ ਉਹਦਾ ਰਹਿੰਦ ਖੂੰਦ,
ਜੋ ਉੱਪਰਲਾ ਕਚਰਾ ਬਚਰਾ, ਜੋ ਮਤਲਬ
ਗੰਦ ਮੰਦ।
ਹੂੰ
ਗੰਦਾ ਪਾਣੀ ਸਾਰਾ ਉਹਦੇ ਵਿੱਚ ਥੱਲੇ ਧਰਤੀ 'ਚ।
ਇਹ ਚਿੱਬੜ ਨਹੀਂ ਹੈਗੇ। ਵੈਸੇ ਬੜੇ ਚਿਰਾਂ ਬਾਅਦ ਨਿਆਣਿਆਂ ਕੋ ਸੁਣਿਆ ਚਿੱਬੜ।
ਪਿੰਡਾਂ ਵਾਲਿਆਂ ਨੂੰ ਪਤਾ, ਸ਼ਹਿਰ
ਹਾਂ, ਸ਼ਹਿਰਾਂ ਨੂੰ ਕੀ ਪਤਾ ਚਿੱਬੜ ਕੀ ਹੁੰਦੇ ਆ।
ਉਹ
ਹਾਂ, ਕੱਕੜ,
ਇਹ ਕੱਕੜ ਆ। ਹਾਂਜੀ, ਕੱਕੜ। ਹੱਥ ਨਾ ਲਾ ਲਿਓ ਕਿਤੇ, ਇਹਨਾਂ ਨੂੰ ਸੁੰਡੀਆਂ ਲੱਗਣੀਆਂ ਲੱਗਣੀਆਂ।
ਕੱਕੜ ਨੂੰ। ਅੱਛਾ, ਆਹ ਵਾਲੇ ਪੇੜ ਨੂੰ ਜਿਹੜਾ ਆਹ ਵਾਲਾ ਹੈ।
ਅੱਜ ਕੱਲ ਸੁੰਡੀਆਂ ਲੱਗਣੀਆਂ ਲੱਗਣੀਆਂ। ਹਾਂਜੀ ਹਾਂਜੀ, ਆਹ ਵਾਲਾ ਆਪਣੇ ਨਾ ਧੱਫੜ ਪਾ ਦਿੰਦੀਆਂ ਪੂਰੀਆਂ।
ਕਿੱਦਾਂ ਜੰਗਲ ਆ ਇਹ। ਆ ਪਾਣੀ ਦੇ ਜਿਹਦਾ ਸੋਰਸਸ ਆ ਵਿੱਚ ਵਿੱਚ ਦੇਖੋ ਥੋੜੇ ਥੋੜੇ।
ਗੂੜੇ ਹਰੇ ਰੰਗ ਦੇ ਪੱਤੇ ਆ, ਕੰਡੇ ਹੀ ਕੰਡੇ ਆ ਉਹਦੇ 'ਚ,
ਆਓ ਤਾਂ ਦੇਖੀਏ,
ਕੰਡਿਆਂ ਨਾਲ ਭਰੀ ਹੋਈ ਆ।
ਆਓ ਤਾਂ ਥੱਲੇ। ਮੇਰੇ ਕੰਡਾ ਲੱਗਾ ਬੜਾ ਖਤਰਨਾਕ। ਤੁਸੀਂ ਬੂਟੀ ਦਾ ਨਾਂ ਦੱਸੋ ਕੀ ਸੀਗਾ?
ਬਟਕਟਈਆ, ਬਟਕਟਈਆ, ਕੰਟਕਾਰੀ, ਪਤਾ ਹੀ ਨਹੀਂ ਕੀ ਨਾਮ ਹੈ, ਕਿੰਨੇ ਕੁ ਨਾਮ ਹੈ ਇਹਦੇ।
ਬਟ ਕਟਈਆ। ਹੂੰ,
ਹਰੇਕ ਏਰੀਆ ਦਾ ਅਲੱਗ ਨਾਂ ਇਹਦਾ। ਉਹ ਕਟਹਿਰੀ ਕਹਿੰਦਾ ਸੀ, ਕਟਹਿਰੀ।
ਅੱਛਾ।
ਇਹ ਕੰਡੇ ਹੁੰਦੇ ਆ ਨਾ।
ਹੂੰ
ਬਟਕਟਈਆ ਦਾ ਨਾਮ ਵੀ ਕੰਡਿਆਂ ਕਰਕੇ ਪਿਆ ਵਾ, ਕੰਟਕਾਰੀ ਵੀ ਕੰਡਿਆਂ ਕਰਕੇ ਪਿਆ ਵਾ।
ਹੂੰ
ਅਲੱਗ ਅਲੱਗ ਭਾਸ਼ਾ 'ਚ ਅਲੱਗ ਅਲੱਗ ਨਾਮ ਆ।
ਹੂੰ
ਭਰਾਵਾ ਰੇਤਾ ਕਿੰਨਾ ਬੰਬ।
ਹਾਂ, ਰੇਤਾ ਬਹੁਤ ਵਧੀਆ ਆ। ਉਹ ਦੇਖੋ ਰੇਤਾ।
ਇੱਥੇ ਪਾਣੀ ਵੀ ਹੈਗਾ ਹਲਕਾ ਹਲਕਾ,
ਹਾਂ, ਪਾਣੀ ਵੀ ਹੈਗਾ। ਮੈਨੂੰ ਤਾਂ ਲੱਗਦਾ ਦਲਦਲ ਆ।
ਆਪਾਂ ਜ਼ਿਆਦਾ ਦੂਰ ਜਾਣਾ ਹੀ ਨਹੀਂ।
ਨਹੀਂ, ਮੈਂ ਪੈਰ ਜੁੱਤੀ ਲਾ ਕੇ ਜਾਣਾ, ਰੁਕੋ।
ਇਹ ਦਲਦਲ ਤਾਂ ਨਹੀਂ ਹੈਗਾ, ਰੇਤਾ ਹੀ ਹੈ।
ਵੱਡ ਕਟਈਆ,
ਬੱਟ ਪੱਟ ਕੇ ਬੱਟ ਕਟਈਆ।
ਰੇਤਾ ਕਿੰਨੀ ਵਧੀਆ ਹੈ ਹਨਾ। ਆ ਦੇਖੋ, ਆਹ ਤਾਂ ਨਹੀਂ ਬੂਟੀ ਆਹ।
ਨਹੀਂ ਜੀ, ਇਹ ਨਹੀਂ। ਗੂੜੇ ਹਰੇ ਰੰਗ ਦੇ ਪੱਤੇ ਆ, ਕੰਡੇ ਹੀ ਕੰਡੇ ਆ ਉਹਦੇ 'ਚ,
ਆਓ ਤਾਂ ਦੇਖੀਏ,
ਕੰਡਿਆਂ ਨਾਲ ਭਰੀ ਹੋਈ ਆ।
ਆਓ ਤਾਂ ਥੱਲੇ। ਭਾਜੀ ਵਾਹ ਭਾਜੀ, ਹਾਏ ਹਾਏ ਹਾਏ।
ਠੰਡਾ ਪਾਣੀ ਹੈ,
ਨਹੀਂ ਠੰਡਾ ਤਾਂ ਨਹੀਂ, ਪਰ ਮਜ਼ਾ ਬਹੁਤ ਆ।
ਨਰਮ ਨਰਮ ਹੋਇਆ।
ਹਾਏ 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 ਹਾਏ, ਮਜ਼ਾ ਆ ਗਿਆ ਯਾਰ।
ਦੇਖ ਲਓ ਆ ਜਿੱਦਾਂ ਦੇ ਏਰੀਏ 'ਚ ਆਪਾਂ ਹੈਗੇ ਆ, ਕੋਈ ਕਹਿ ਸਕਦਾ ਵੀ ਆਪਾਂ ਪੰਜਾਬ ਦੇ ਜੰਗਲਾਂ 'ਚ ਆ ਇਹ? ਭਾਜੀ ਇਹ ਇਦਾਂ ਲੱਗਦਾ ਜਿੱਦਾਂ ਪਤਾ ਨਹੀਂ ਆਪਾਂ ਕਿਹੜੇ ਉਹ ਜਿਮ ਕਾਰਬਟ ਜਾਂ ਹੋਰ ਜੰਗਲਾਂ 'ਚ ਆ ਗਏ ਹੁੰਨੇ ਆ।
ਉਹ ਵੀ ਲੈਂਡ ਤਾਂ ਇੱਕ ਹੀ ਹੈ ਨਾ, ਲਾਈਨ ਇੱਕ ਹੈ।
ਹਾਂ ਭਾਜੀ ਆ ਦੇਖੋ ਕੀ ਆ, ਆ ਸਾਨੂੰ ਪਤਾ ਹੀ ਨਹੀਂ ਕਾਹਦਾ ਆਹ ਬੂਟਾ ਆ, ਪਰ ਹੈ ਕੋਈ ਜਿੱਦਾਂ ਅਰਬੀ ਦੇ ਪੱਤੇ ਨਹੀਂ ਹੁੰਦੇ ਉਦਾਂ ਦੇ ਆ ਇਹ। ਆ ਇੱਥੇ ਵੀ ਹੈਗੀ ਆ ਤੁਹਾਡੀਆਂ ਬੂਟੀਆਂ। ਆਹ ਧਤੂਰਾ ਆ, ਆਹ ਦੇ
ਸਾਰੀਆਂ ਬੂਟੀਆਂ ਹੀ ਨੇ।
ਧਤੂਰਾ। ਹਾਂ
ਪਾਣੀ ਦੇਖ ਭਰਾਵਾ, ਐ ਤੁਰਿਆ ਹੀ ਜਾਂਦਾ।
ਹੋਰ ਆ ਮੈਨੂੰ ਆ ਬਹੁਤ ਵਧੀਆ ਲੱਗਦੀ ਆ
ਸਰਵਾੜ ਕਹਿੰਦੇ।
ਸਰਵਾੜ ਆ ਉਹ। ਇਹਦੇ ਜਿਹੜੇ ਫੁੱਲ ਹੁੰਦੇ ਨਾ ਚਿੱਟੇ ਚਿੱਟੇ ਉੱਤੇ ਨਿਕਲਿਓ, ਇਹ ਮੈਨੂੰ ਬਹੁਤ ਸੋਹਣੇ ਲੱਗਦੇ ਆ। ਇਹ ਟਿਪੀਕਲ ਤੁਹਾਨੂੰ ਜੰਗਲਾਂ ਦਾ ਆਭਾਸ ਕਰਾਉਂਦੇ ਆ। ਅੱਗੇ ਪਿੱਛੇ ਹੈਗੇ ਹੋਰ ਹੈਗੇ ਆ।
ਲਓ ਜੀ, ਕੈਮੀਕਲ ਫ੍ਰੀ ਲੈਂਡ ਦੇਖ ਲਓ।
ਹਾਂ
ਪਾਣੀ ਗਰਮ ਆ ਵੈਸੇ, ਪਰ ਚੱਲਦਾ ਪਾਣੀ
ਹਾਂ, ਪਾਣੀ ਗਰਮ ਆ। ਆਹ ਕੀ ਚੀਜ਼ ਆ? ਆਹਾ ਅੱਛਾ, ਇਹ ਵੀ ਉਹੀ ਆ ਹਨਾ। ਆਹ ਤੁਸੀਂ ਕਹਿੰਦੇ ਸੀ ਜਿਹੜੀ ਹੋਰ ਆ ਕੋਈ ਬੂਟੀ ਇਹ ਹੈ ਨਾ।
ਆ ਕੁਛ ਹੋਰ। ਉਹ ਐਡੀ ਵੱਡੀ ਨਹੀਂ ਹੁੰਦੀ, ਉਹ ਜ਼ਮੀਨ ਤੇ ਫੈਲੀ ਹੁੰਦੀ।
ਹਾਂ, ਜ਼ਮੀਨ ਤੇ ਫੈਲੀ ਹੁੰਦੀ ਹੈ। ਚਲੋ ਆ ਜਾਓ। ਆ ਜੁੱਤੀ ਤੁਹਾਡੀ ਇੱਥੇ ਪਈ, ਇੱਥੋਂ ਦੀ ਚੱਲ ਜਾਂਦੇ ਆ। ਆ ਜਾਓ ਆ ਜਾਓ। ਮੇਰੇ ਕੰਡਾ ਲੱਗਾ ਬੜਾ ਖਤਰਨਾਕ।
ਤਾਂ ਹੀ ਤਾਂ ਮੈਂ ਇੱਥੇ ਤੱਕ ਜੁੱਤੀ ਪਾ ਕੇ ਆਇਆ ਸੀ।
ਨਹੀਂ ਲੱਥ ਗਿਆ ਨਿੱਕਾ ਜਿਹਾ ਹੀ। ਮੈਂ ਕਿਹਾ ਕਿੱਦਾਂ ਜੰਗਲ ਆ ਇਹ। ਆ ਪਾਣੀ ਦੇ ਜਿੱਦਾਂ ਸੋਰਸਸ ਆ ਵਿੱਚ ਵਿੱਚ ਦੇਖੋ ਥੋੜੇ ਥੋੜੇ। ਇੱਥੇ ਫੁੱਟ ਮਾਰਕਸ ਵੀ ਲੱਗੇ ਆ ਹਨਾ ਜਾਨਵਰਾਂ ਦੇ, ਜਿੱਦਾਂ ਪਾਣੀ ਪੂਣੀ ਪੀਣ ਆਉਂਦੇ ਆ ਰਾਤ ਬਰਾਤੇ। ਆਹ ਦੇਖੋ ਥੱਲੇ ਜਾ ਕੇ ਦੇਖ ਕੇ ਆਉਣੇ ਮਾੜਾ ਜਿਹਾ। ਆਹ ਦੇਖੋ ਸਰਵਾੜ ਕਿੰਨੀ ਆ ਦੇਖੋ। ਮੇਰਾ ਬੜੀ ਇੱਛਾ ਹੋਈ ਆ ਦੇਖਣ ਦੀ ਇੱਥੇ ਰੁੱਕ ਕੇ, ਕਿਉਂਕਿ ਭਾਜੀ ਇਹ ਬਿਲਕੁਲ ਕੁਦਰਤ ਦੇ ਨਜ਼ਦੀਕ ਜਗ੍ਹਾ ਆ। ਵਾਹ, ਆਹ ਪਤਾ ਨਹੀਂ ਕਾਹਦੇ ਆ ਭਾਜੀ, ਆਹ ਛੋਟੇ ਛੋਟੇ ਜਿਹੜੇ ਬੂਟੇ ਆ, ਇਹਦਾ ਨਹੀਂ ਪਤਾ ਕੀ ਆ। ਹੈਂ, ਆਹੋ, ਇਹ ਵੀ ਇਹਨਾਂ ਦਾ ਕੁਛ ਨਾ ਕੁਛ ਤਾਂ ਹੋਣਾ ਹੀ ਆ ਯਾਰ, ਇਹ ਵੀ ਗੁਣ ਇਹਨਾਂ ਦਾ।
ਕਿੰਨੇ ਸੋਹਣੇ ਆ। ਹਰੇਕ ਚੀਜ਼ ਜਿਹੜੀ ਕੁਦਰਤ ਨੇ ਬਣਾਈ ਹੈ ਕੰਮ ਹੁੰਦੀ ਹੈ।
ਹਾਂ, ਜਿੱਦਾਂ ਮੈਨੂੰ ਬਾਬਾ ਜੀ ਕਹਿੰਦੇ ਹੁੰਦੇ ਝੂਰੇ ਵਾਲੇ, ਕੁਦਰਤ ਨੇ ਆਦਮੀ ਲਈ ਸਭ ਕੁਝ ਪੈਦਾ ਕੀਤਾ ਆ, ਬਸ ਬੰਦੇ ਨੂੰ ਪਤਾ ਨਹੀਂ। ਤੇ ਉਹੀ ਪਤਾ ਕਰਨ ਦੇ ਲਈ ਆਪਾਂ ਘੁੰਮਦੇ ਫਿਰਦੇ ਰਹਿੰਦੇ ਆ, ਲੋਕਾਂ ਕੋਲੋਂ ਜਾਣਕਾਰੀ ਇਕੱਠੀ ਕਰਦੇ ਰਹਿੰਦੇ ਆ, ਜਿਹਦੇ ਵਿੱਚ ਸਾਨੂੰ ਪਿੱਛੇ ਸੱਜਣ ਮਿਲੇ, ਉਹਨਾਂ ਨੇ ਦੱਸਿਆ। ਦੇਖ ਲਓ ਕਿੱਧਰੋਂ ਸਹਾਰਨਪੁਰ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ। ਆ ਵੀ ਮੈਨੂੰ ਲੱਗਦਾ ਭਾਜੀ ਗੁੱਲਰ ਹੀ ਆ ਜਿਹੜਾ ਪੇੜ ਆ ਆਹ। ਹਾਂ, ਪਰ ਇਹਦੇ ਪੱਤੇ ਖਾਦੇ ਬਹੁਤ ਆ ਦੇਖੋ ਜਾਨਵਰਾਂ ਨੇ, ਕੀੜੇ ਕਿਸੇ ਨੇ। ਹਾਂ, ਨਹੀਂ ਗੁੱਲਰ ਨੂੰ ਬਾਂਦਰ ਬਹੁਤ ਖਾਂਦੇ ਆ, ਹੋਰ ਵੀ ਜਾਨਵਰ ਖਾਂਦੇ ਆ, ਕੋਈ ਕੀੜਾ ਮਕੌੜਾ ਵੀ ਖਾਂਦਾ ਆ ਕੋਈ। ਗੁੱਲਰ ਨੂੰ ਤਾਂ ਕੀੜਾ ਹੁੰਦਾ ਹੀ ਆ, ਜਿਹੜਾ ਫਲ ਨਹੀਂ ਲੱਗਦਾ ਉਹਦਾ ਇੱਕ ਉਹਦੇ ਵਿੱਚ। ਚਲੋ ਆਜੋ ਭਾਜੀ, ਚੱਲੀਏ ਫੇਰ।
ਚਲੋ ਜਾਣਾ ਹੀ ਪੈਣਾ।
ਹਾਂ, ਜਾਣਾ ਹੀ ਪੈਣਾ, ਸਹੀ ਗੱਲ ਆ। ਚਲੋ ਜੀ ਆਜੋ। ਹਾਂ, ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੀ? ਇਸੇ ਪਿੰਡ ਤੋਂ ਤੁਸੀਂ ਜੀ?
ਹਾਂਜੀ, ਨਹੀਂ, ਅਸੀਂ ਪਠਾਨਕੋਟ ਤੋਂ।
ਅੱਛਾ, ਤੁਸੀਂ ਇੱਥੇ ਕੀ ਕਰਦੇ ਪਏ?
ਅਸੀਂ ਬਿਜਲੀ ਦਾ ਕੰਮ ਲਓ ਲੈਣ ਪਾਉਣ।
ਅੱਛਾ, ਲਾਈਨ ਪਾ ਰਹੇ ਆ।
ਹਾਂਜੀ ਹਾਂਜੀ।
ਅੱਛਾ, ਇੱਥੇ ਇੱਕ ਬੂਟੀ ਆ, ਕੀ ਕਹਿੰਦੇ ਭਾਜੀ ਉਹਨੂੰ?
ਕੰਟਕਾਰੀ ਕਹਿੰਦੇ।
ਕੰਟਕਾਰੀ। ਕੁਛ ਆਈਡੀਆ ਹੈਗਾ?
ਇੱਥੇ ਹੈ ਨਹੀਂ, ਡੈਮ ਤੇ ਹੋ ਸਕਦੀ ਉੱਪਰ ਸਾਡੇ ਡੈਮ ਦੇ। ਉੱਥੇ ਤਾਂ ਲੱਭੀ।
ਉੱਥੋਂ ਹੀ ਦੇਖ ਕੇ ਆਏ ਆ ਆਪਾਂ, ਲੱਭਾ ਨਹੀਂ।
ਅੱਛਾ, ਨਹੀਂ ਮਿਲੀ, ਨਹੀਂ ਮਿਲੀ। ਆਹੋ, ਕੰਡਿਆਰੀ ਕੰਡਿਆਰੀ, ਹਾਂ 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 ਹਾਂ।
ਹਾਂ ਹਾਂ, ਕੰਡੇ ਕੰਡੇ ਵਾਲੀ ਕਹਿੰਦੇ ਨੇ।
ਹਾਂ
ਇੱਧਰ ਹੈ ਨਹੀਂ, ਖੇਤਾਂ ਮੈਂ ਦੇਖਦਾ, ਇੱਧਰ ਹੈ, ਇੱਧਰ ਹੈ, ਇੱਧਰ
ਹਾਂਜੀ, ਹੈ ਨਹੀਂ ਹੈ ਇੱਧਰ ਕਿਤੇ ਪਿੰਡ ਵੱਲਾਂ ਕਿਤੇ ਥੱਲੇ।
ਪੱਲੀ ਸਾਈਡ ਦੇਖ ਲਓ, ਭਾਵੇਂ ਭੇੜੂ ਪਾਸੇ ਸ਼ਾਇਦ ਮਿਲਦਾ। ਸਾਡੇ ਪਿੰਡ ਤਾਂ ਬੜੀ ਹੈ ਕੰਡਿਆਰੀ, ਬੜੀ ਹੋਈ।
ਇਹ ਕਿੱਥੇ ਤੁਹਾਡੇ ਹੁਸ਼ਿਆਰ ਉੱਥੇ ਪਠਾਨਕੋਟ?
ਆ ਨਾ, ਪਠਾਨਕੋਟ, ਪਠਾਨਕੋਟ ਬੜੀ ਹੈ।
ਹੂੰ,
ਹਾਂਜੀ ਹਾਂਜੀ।
ਪਠਾਨਕੋਟ ਕਿਹੜਾ ਪਿੰਡ ਆ ਤੁਹਾਡਾ?
ਪਠਾਨਕੋਟ ਤੇ ਅੱਗੇ ਪਿਆ ਕੋਈ 30 ਕਿਲੋਮੀਟਰ ਅੱਗੇ ਦਨੇਰੇ ਵੱਲ ਨੂੰ।
ਇਹੋ ਜਿਹਾ ਹੀ ਹੁੰਦਾ।
ਦਨੇਰੇ ਵੱਲ ਨੂੰ?
ਹਾਂ, ਬਸ ਬਸ ਇਹੋ ਹੀ, ਸਾਡੇ ਬੜੀ ਹੈ, ਖੇਤਾਂ 'ਚ ਬੜੀ ਹੈ, ਬੀੜਾਂ 'ਚ ਬੱਟਾਂ 'ਚ ਬੜੀ ਹੈ, ਕੋਈ ਹਿਸਾਬ ਨਹੀਂ।
ਹੂੰ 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 ਹੂੰ।
ਇਹ ਕੀ ਸਰ ਜੀ, ਕੀ ਬਣਦਾ ਇਹਦਾ, ਕੀ ਦਵਾਈ ਦੂਈ ਬਣਦੀ?
ਹਾਂ, ਇਹਦੀ ਆ ਭਾਜੀ ਨੂੰ ਪਤਾ ਵੀ ਕੀ ਬਣਦਾ, ਦਵਾਈ ਆ ਕੋਈ
ਹਾਂ, ਦਵਾਈ ਦਵਾਈ ਬਣਦੀ ਹੈ।
ਠੀਕ, ਅੱਛਾ ਅੱਛਾ, ਠੀਕ।
ਸਾਹ ਦੀ। ਹਾਂਜੀ ਹਾਂਜੀ, ਤੁਸੀਂ ਵੀ ਡੈਮ ਤੇ ਹੀ ਆ?
ਹਾਂ, ਡੈਮ ਤੇ, ਹਾਂ।
ਅੱਛਾ ਅੱਛਾ ਅੱਛਾ,
ਉਹ ਲੈਣ ਪਵਾਣੇ ਬੰਦੇ ਉੱਪਰ ਉਹਨਾਂ ਦੇ ਕੰਮ ਕਰਾ ਦੇ ਲੈ ਲੈ।
ਜਿਹੜੀ ਇਰੀਗੇਸ਼ਨ ਲਈ?
ਹਾਂ, ਹੈਗੀ ਹੈ। ਉਹ ਬੰਦੇ ਲਾ ਦੇ ਦੋ ਤਿੰਨ, ਮੈਂ ਪਾਣੀ ਲਿਆਉਣ ਗਿਆ, ਮੁੰਡਾ ਆਂਦਾ ਭੇਜਣਾ ਪਾਣੀ।
ਹਾਂ, ਅੱਛਾ ਅੱਛਾ, ਚਲੋ ਠੀਕ ਆ ਭਾਜੀ, ਠੀਕ ਆ, ਚੰਗਾ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਉਹ ਬੂਟੀ ਲੱਭਦੇ ਸੀ ਇੱਕ ਕੰਟਕਾਰੀ, ਆ ਦਿਖਾ ਦਿਓ ਭਾਜੀ ਕਿਹੜੀ ਆ ਇੱਕ ਵਾਰੀ।
ਕਿਹੜੀ ਭਾਜੀ?
ਕੰਡੇ ਵਾਲੀ ਵੀ ਕਹਿੰਦੇ ਉਹਨੂੰ।
ਕੰਡੇ ਵਾਲੀ।
ਦਿਖਾ ਲਓ। ਧਤੂਰਾ।
ਧਤੂਰਾ ਨਹੀਂ, ਧਤੂਰਾ ਨਹੀਂ, ਧਤੂਰਾ ਨਹੀਂ।
ਨਹੀਂ ਨਹੀਂ, ਧਤੂਰਾ ਨਹੀਂ, ਇਹੋ ਜਿਹੀ ਹੁੰਦੀ ਆ। ਜਾਮਣੀ ਰੰਗ ਦੇ ਫੁੱਲ ਆ, ਕੰਡੇ ਕੰਡੇ ਜ਼ਿਆਦਾ ਹੁੰਦੇ ਆ।
ਓਹੋ, ਆ ਜਾਓ। ਪਿੰਡੀ ਆ, ਪਿੰਡੀ ਆ।
ਕਿੱਥੇ ਆ?
ਮੈਂ ਦੱਸਦਾ ਹੀ ਆ ਕਿਤੇ। ਚਲੋ ਡੈਮ ਤੇ ਥੋੜਾ ਲਿਜਾਣਾ, ਲਾਗੇ ਲੈ ਜਾਵਾਂਗੇ।
ਅੱਛਾ, ਨਹੀਂ ਡੈਮ ਤੇ ਨਾ ਲੈ ਜਾਇਓ। ਉਹ ਨਹੀਂ ਨਹੀਂ, ਡੈਮ ਤੋਂ ਹੀ ਹੋ ਕੇ ਆਏ ਆ।
ਉਹ ਡੈਮ ਤੇ ਨਹੀਂ ਆ, ਇੱਥੇ ਹੀ ਆ।
ਨਹੀਂ ਨਹੀਂ ਕੋਈ, ਮੈਂ ਕਿਹਾ ਚਲੋ ਚਲੋ ਆਪਾਂ ਆਏ ਇਹ ਦੇਖਣ ਤਾਂ ਜਾਵਾਂਗੇ, ਮੈਂ ਤਾਂ ਉਦਾਂ ਹੀ ਲੱਗਾ ਤਾਂ ਨਾ।
ਆ ਜਾਓ, ਆ ਜਾਓ।
ਆ ਗਿਆ ਇੱਕ ਮਿੰਟ। ਲਓ ਜੀ, ਹਾਂਜੀ, ਸਫਾਈ ਕੀਤੀ ਲੱਗਦੀ ਆ ਸੀਗੀ।
ਹਾਂ
ਸਾਫ਼ ਕਰਤੀ ਹੈ।
ਜੇ ਇੱਥੇ ਸੀਗੀ ਤਾਂ ਮਤਲਬ ਹੋਰ ਹੋਣੀ ਆ ਆਲੇ ਦੁਆਲੇ।
ਭਾਜੀ, ਇੱਥੇ ਸੀਗੀ ਆ, ਇੱਥੇ ਬੂਟੇ ਸੀਗੇ ਯਾਰ, ਇੱਥੇ ਬੂਟੇ ਸੀਗੇ।
ਅੱਛਾ,
ਨਹੀਂ ਤਾਂ ਡੈਮ ਤੇ ਤਾਂ ਬਹੁਤ ਸੀਗੀ, ਡੈਮ ਤੇ ਬਹੁਤ ਸੀਗੀ।
ਹਾਂ, ਡੈਮ ਤੇ ਸਾਨੂੰ ਕਿਹਨੇ ਦੱਸਿਆ ਸੀਗਾ?
ਇੱਥੇ ਉਰੇ ਹੋਣੀ, ਇੱਧਰ ਇੱਧਰ।
ਨਹੀਂ ਭਾਜੀ, ਇੱਥੇ ਨਹੀਂ
ਅੱਛਾ, ਇਹ ਬੜੀ
ਇਹ ਤੋਂ ਬਾਅਦ ਹੋਊਗੀ ਕਿਤੇ ਦੁਬਾਰਾ ਇਹ ਕਿ ਸੀਜ਼ਨ
ਯਾਰ। ਮਿਲ ਜਾਣੇ ਆ, ਮਿਲਣੇ ਮੈਨੂੰ ਯਾਰ। ਇੱਕ ਹੋਰ ਸਾਰਾ ਹੋਰ ਆ ਕਿਤੇ ਹੋਰ, ਕਿਤੇ ਹੋਰ, ਕਿਤੇ ਹੋਰ, ਕਿਤੇ ਹੋਰ। ਮੈਂ ਦੇਖ, ਤੂੰ ਇਹ ਇੱਥੇ ਹੀ ਰਹਿਣਾ। ਮੈਂ ਦੇਖ ਕੇ ਆਉਣਾ।
ਨਾ
ਮੈਂ ਕਿਹਾ ਚੱਲ।
ਇਹ ਨਿੰਬੂ ਆ।
ਓਰੀਜਨਲ ਦੇਖੋ, ਇਹ ਨੈਚੁਰਲ ਹੋ ਗਿਆ ਹੈ।
ਹਾਂਜੀ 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 ਹਾਂਜੀ।
ਆਹ ਦੇਖ ਲਓ,
ਉਹ ਉੱਪਰ ਦੇਖੋ ਨਿੰਬੂ ਲੱਗੇ ਹੋਏ ਆ ਪੀਲੇ।
ਉਹ ਵਧੀਆ ਵਧੀਆ ਲੱਗੇ ਆ, ਪਰ ਸਾਨੂੰ ਤੇ ਪਹੁੰਚਣਾ ਨਹੀਂ ਹੱਥ ਆਪਣਾ।
ਹਾਂਜੀ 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 ਹਾਂਜੀ।
ਆਹ ਦੇਖੋ ਤਾਂ, ਆਹ ਦੇ ਨਾਲ ਕਿਹੜਾ ਅਰਜਨ ਆ?
ਨਹੀਂ ਭਾਜੀ, ਇਹ ਕੱਕੜ ਆ।
ਹਾਂ, ਕੱਕੜ।
ਹਾਂਜੀ, ਕੱਕੜ।
ਇਹ ਗੱਲ ਹੀ ਹੁੰਦਾ ਹੈ, ਇਹਦਾ ਕੀ ਮਤਲਬ
ਭਾਜੀ ਇਹਨੂੰ ਨਾ ਹੱਥ ਨਾ ਲਾ ਲਿਓ ਕਿਤੇ।
ਕੱਕੜ ਨੂੰ?
ਹਾਂਜੀ, ਮੈਂ ਤੁਹਾਨੂੰ ਦਿਖਾ ਦਿੰਦਾ।
ਅੱਛਾ ਅੱਛਾ,
ਇੱਧਰ ਪਾਸੇ ਜੀ ਆਓ,
ਇੱਕ ਮਿੰਟ।
ਰੁਕ ਜਾ। ਸਾਰੀਆਂ ਸੂੰਡੀਆਂ ਸੀਗੀਆਂ, ਉਹ ਸਾਰੀਆਂ ਥੱਲੇ ਚਲ ਗਈਆਂ। ਸੂੰਡੀਆਂ ਸੀਗੀਆਂ, ਏਦਾਂ ਸੂੰਡੀਆਂ ਲੱਗਦੀਆਂ ਇਹਨਾਂ ਨੂੰ ਅੱਜ।
ਕੱਕੜਾਂ ਨੂੰ?
ਹਾਂਜੀ ਹਾਂਜੀ, ਏਦਾਂ ਸੂੰਡੀਆਂ ਹੁੰਦੀਆਂ ਇੱਕੋ ਲੱਗਦਾ, ਏਦਾਂ ਲੱਗਦੀਆਂ।
ਹਾਂ,
ਇਹ ਨਾ ਇਹਨਾਂ ਨੂੰ ਬਖਸ਼ ਹੀ ਹੈ, ਜਾਣੀ ਕਿ ਨਾ ਇਹਨਾਂ ਨੂੰ ਸੂੰਡੀਆਂ ਲੱਗਣੀਆਂ ਲੱਗਣੀਆਂ।
ਕੱਕੜ ਨੂੰ। ਅੱਛਾ, ਆਹ ਵਾਲੇ ਪੇੜ ਨੂੰ ਜਿਹੜਾ ਆਹ ਵਾਲਾ ਹੈ, ਆਹ ਜਿਹੜੇ ਪੱਤੇ ਖਾਦੇ ਉਹ ਸੁੰਡੀਆਂ ਹੀ ਖਾਂਦੀਆਂ ਆ।
ਅੱਜ ਕੱਲ੍ਹ ਸੁੰਡੀਆਂ ਲੱਗਣੀਆਂ ਲੱਗਣੀਆਂ ਭਾਜੀ। ਹਾਂਜੀ ਹਾਂਜੀ, ਆਹ ਵਾਲਾ। ਹਾਂਜੀ, ਬਾਹ ਸੁੰਡੀਆਂ ਖਾਂਦੀਆਂ ਇਹ ਭਾਜੀ।
ਆਹ ਪਿੱਛੇ ਦੇਖਿਆ ਆਪਾਂ।
ਕੱਕੜ ਇਹ ਆਪਣੇ ਨਾ ਧੱਫੜ ਪਾ ਦਿੰਦੀਆਂ ਪੂਰੀਆਂ ਪੂਰਾ।
ਅੱਛਾ, ਇਹ ਉਹ ਕੰਡਿਆਂ ਵਾਲੀਆਂ ਹੁੰਦੀਆਂ ਹੋਣੀਆਂ ਸੁੰਡੀਆਂ।
ਹਾਂਜੀ, ਕੰਡੇ ਵਾਲੇ ਪੱਬੂ ਕੁੱਤੇ ਨਹੀਂ ਜਿੱਦਾਂ, ਬਸ ਬਸ ਐਦਾਂ ਪੂਰੇ ਧੜਫੜ ਪਾ ਦਿੰਦੀਆਂ।
ਹਾਂ ਹਾਂ, ਮੈਂ ਸਮਝ ਗਿਆ ਸਮਝ ਗਿਆ। ਅੱਛਾ, ਉਹ ਨਹੀਂ ਨਹੀਂ, ਖਤਰਨਾਕ ਆ, ਫੇਰ ਆ ਜਾਓ।
ਜਾਂ ਉਹ ਪੂਰਾ ਨਾ ਥੱਲੇ ਚਲ ਗਿਆ ਜਾਂ ਉੱਪਰ, ਉਹ ਉੱਪਰ ਚਲ ਗਿਆ।
ਹਾਂ,
ਇੱਕ ਹਾਂਜੀ ਹਾਂਜੀ, ਜਿੱਦਾਂ ਨਾ ਸੁੰਡੀਆਂ ਐਦਾਂ ਮਤਲਬ ਹੱਥ ਲਾ ਦਈਏ ਨਾ ਕਿਤੇ, ਕਿਸੇ ਬੰਦੇ ਦਾ ਹੱਥ ਲੱਗ ਜਾਵੇ ਕੋਲ ਨੂੰ, ਕਿਸੇ ਨੇ ਤਾਂ ਕੋਲ ਨੂੰ ਹੱਥ ਰੱਖਿਆ ਹੋਣਾ ਨਾ, ਉਹ ਵੀ ਐ ਤਾਂ ਨੂੰ ਚੜ ਗਈਆਂ ਹੋਣੀਆਂ।
ਭੱਬੂ। ਸੁੰਡੀਆਂ ਸੁੰਡੀਆਂ, ਅੱਛਾ। ਹਾਂ ਹਾਂ, ਠੀਕ ਆ ਠੀਕ ਆ, ਸਮਝ ਗਿਆ ਤੁਹਾਡੀ ਗੱਲ।
ਆਹ ਦੇਖੋ ਨਿੰਬੂ ਲੱਗੇ ਹੋਏ ਆ।
ਆਹੋ, ਨਹੀਂ ਨਿੰਬੂ ਤਾਂ ਬਹੁਤ ਲੱਗੇ ਹੋ ਆ।
ਲੈ ਜਾਓ ਤੋੜ ਕੇ।
ਉਹ ਪਹੁੰਚਣਾ ਨਹੀਂ ਹੱਥ।
ਕਿਉਂ
ਨਾ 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 ਨਾ, ਕਿੱਥੇ ਪਹੁੰਚਣਾ ਦੱਸੋ। ਐਵੇਂ ਫਿਰ ਤੁਹਾਡਾ ਉਹ ਸੁੰਡੀਆਂ ਲੜਾਵਾਂਗੇ, ਐਵੇਂ ਜ਼ਿਆਦਾ ਨਾ ਐਫਰਟ ਕਰਿਓ। ਜੇ ਲੱਗਦਾ ਟੁੱਟ ਜੇ ਤਾਂ ਟੁੱਟ ਲਓ, ਧਿਆਨ ਨਾਲ ਜਾਇਓ ਐਵੇਂ। ਤੁਹਾਡਾ ਕਿਹੜਾ ਪਤਿਆਰੀਆਂ ਪਿੰਡ ਆ?
ਨਹੀਂ ਜੀ, ਖੜਕਾ ਹੀ ਹੈ ਹੀ ਹੈ।
ਖੜਕਾ ਪਿੰਡ ਦਾ ਨਾਂ ਖੜਕਾ।
ਹਾਂਜੀ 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 ਹਾਂਜੀ, ਖੜਕਾ।
ਅੱਛਾ,
ਯਾਰ ਮੈਨੂੰ ਯਾਰ ਭਿੰਡੀਆਂ ਦਾ ਚੇਤਾ ਨਹੀਂ ਆਉਂਦਾ ਵਾ, ਭਿੰਡੀਆਂ ਮੈਂ ਦੇਖੀਆਂ ਹੈ ਸਹੀ ਆ,
ਉਹਨਾਂ ਨੂੰ ਭਿੰਡੀਆਂ ਕਹਿੰਦੇ ਤੁਸੀਂ?
ਭਿੰਡੀਆਂ ਕਹਿੰਦੇ ਜੀ।
ਆ ਜੰਗਲ ਜਿਹਾ ਤਾਂ ਆ ਵੀ ਹੈਗਾ ਇੱਥੇ, ਪਰ ਦੇਖ ਲਓ ਕਿਸੇ ਖਾਸ ਖਾਸ ਜਗ੍ਹਾ ਤੇ ਹੀ ਆ ਉਹ ਹੈ,
ਯਾਰ ਹੁਣ ਮੈਨੂੰ ਚੇਤਾ ਨਹੀਂ ਆਉਂਦਾ ਪਿਆ ਨਾ, ਹੈ ਤਾਂ ਇੱਥੇ ਵੀ ਹੈ ਕਿਤੇ, ਮੈਨੂੰ ਤਾਂ ਹੁਣ ਚੇਤਾ ਨਹੀਂ ਆਉਂਦਾ ਪਿਆ।
ਹਰ ਪਾਸੇ ਨਹੀਂ। ਅੱਛਾ, ਹਾਂ, ਆ ਲਿਆਓ ਸਿੱਟੋ, ਮੈਂ ਫੜਦਾ।
ਜਦੋਂ ਕੋਈ ਬੰਦਾ ਲੈਣ ਆਵੇ ਨਾ, ਉਦੋਂ ਹੀ ਚੇਤਾ ਆਉਂਦਾ।
ਹਾਂ ਆਓ, ਨਹੀਂ ਉਹ ਤਾਂ ਹੈ, ਤੁਹਾਡੀ ਗੱਲ ਸਹੀ ਆ।
ਯਕਦਮ ਕੋਈ ਵੀ ਚੀਜ਼ ਦਾ ਚੇਤਾ ਨਹੀਂ ਆਉਂਦਾ ਹੁੰਦਾ।
ਹਾਂ, ਆ ਲਿਆਓ ਫੜਾਓ, ਮੈਂ ਫੜਦਾ। ਸਿੱਟਿਓ ਇਦਾਂ ਹੀ ਇੱਕ ਇੱਕ ਕਰਕੇ।
ਲਓ ਭਾਜੀ,
ਚਲੋ ਇੱਦਾਂ ਫੜਾ ਦਿਓ, ਇੱਕ ਮਿੰਟ। ਚਲੋ ਛੱਡੋ ਛੱਡ ਦੋ, ਚਲੋ ਆ ਜਾਓ, ਬਹੁਤ ਆ।
ਬਹੁਤ ਹੈ।
ਹੋਰ ਘਰੇ ਹੈਗੇ ਆ ਪਤਲੀ ਛਿੱਲ ਵਾਲੇ, ਪਰ ਇਦਾਂ ਦੇ ਹੈ ਨਹੀਂਗੇ।
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ,
ਚੰਗੇ ਨਿੰਬੂ ਆ ਇਹ, ਵਧੀਆ ਆ।
ਜੰਗਲੀ ਨਿੰਬੂ ਆ।
ਹਾਂ ਚਲੋ, ਇਹ ਵੀ ਖੜਕਾ ਪਿੰਡ। ਦੇਖੋ ਨਸੀਬਾਂ 'ਚ ਹੀ ਹੁੰਦੀਆਂ ਕੋਈ ਚੀਜ਼ਾਂ ਹੈਂ ਭਾਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਅਸੀਂ ਬੂਟੀ ਲੈਣ ਆਏ ਸੀ ਬਸ।
ਆਹ ਦੇਖ ਲਓ, ਆਹ ਨਸੀਬਾਂ 'ਚ ਹੀ ਆ ਕੁਛ।
ਆਹ ਪੁੱਟ ਗੰਡਾ, ਆਹ ਪੁੱਟ ਗੰਡਾ ਜੀ
ਕਮਾਲ ਆ ਪੁੱਠ ਕੰਡਾ ਦਾ ਹੁਸ਼ਿਆਰਪੁਰ ਬੜਾ ਭਰਿਆ ਪਿਆ।
ਆਹ ਦੇਖ ਲਓ। ਹਾਂਜੀ, ਨਹੀਂ ਪੁੱਟ ਕੰਡਾ ਦੇਖ।
ਤੁਹਾਡੇ ਉਧਰ ਬਹੁਤ ਭਰਿਆ ਵੇ।
ਹਾਂ
ਪਾਣੀ ਖਰਾਬ ਹੋ ਗਿਆ ਭਾਜੀ, ਕੋਕ ਫੈਕਟਰੀ ਨੇ ਜਾਣੀ ਕਿ ਨਾ ਪਾਣੀ ਖਰਾਬ ਕਰਤਾ,
ਕਿੱਦਾਂ? ਹਾਂਜੀ ਹਾਂਜੀ।
1000 ਫੁੱਟ ਤੇ ਬੋਰ ਕੀਤਾ ਉਹਨੇ, ਗੰਦਾ ਪਾਣੀ ਵਿੱਚ ਪਾਉਣਾ।
ਬਹੁਤ ਬਹੁਤ ਡੂੰਘਾ ਚੱਲ ਗਿਆ।
ਤੇ ਇਸ ਜਿਹੜੀ ਤੁਹਾਡੇ ਕੋਕ ਫੈਕਟਰੀ ਲੱਗੀ ਆ, ਪਿੰਡ ਪਤਿਆਰੀਆਂ 'ਚ ਲੱਗੀ ਆ, ਸੌਰੀ ਆਪਣੇ ਖੜਕਾਂ 'ਚ ਲੱਗੀ ਆ,
ਮਹਿਲਾਂ ਵਾਲੀ, ਮਹਿਲਾਂ ਵਾਲੀ ਚ
ਨਹੀਂ, ਮਹਿਲਾਂ ਵਾਲੀ, ਮਹਿਲਾਂ ਵਾਲੀ ਜੋ
ਮਹਿਲਾਂ ਵਾਲੀ? ਤੇ ਉਹਦੇ ਨਾਲ ਆਲੇ ਦੁਆਲੇ ਬਿਮਾਰੀਆਂ ਵੀ ਫੈਲ ਗਈਆਂ ਹੋਣੀਆਂ, ਬਹੁਤ ਹੋ ਰਹੀਆਂ ਹੋਣੀਆਂ ਲੋਕਾਂ ਨੂੰ।
ਉਹ ਜਰਾ ਇਹਨਾਂ ਨੇ ਕੇਸ ਕਰਤਾ, BSF ਵਾਲਿਆਂ ਨੇ ਕੇਸ ਕਰਤਾ, ਕਰਤਾ ਹੈ ਕੇਸ ਬਸ ਹੋਰ ਜਾਣੀ ਕਿ 5-7 ਮਹੀਨੇ ਆ।
ਕਰਤਾ ਆ ਹੈ। ਚਲੋ ਬਹੁਤ ਵਧੀਆ ਹੋਇਆ ਭਾਜੀ ਫਿਰ ਤਾਂ ਇਹ।
ਜਦੋਂ, ਬਹੁਤ ਵਧੀਆ ਗੱਲ ਹੈ ਜਦੋਂ।
ਕੇਸ ਜਿੱਤ ਗਏ ਭਾਜੀ, ਇਹ ਜਿੱਤ ਗਏ ਕੇਸ।
ਭਾਜੀ ਪ੍ਰੋਬਲਮ ਕਿਹੜੀਆਂ ਕਿਹੜੀਆਂ ਹੋਣ ਲੱਗ ਪਈਆਂ ਇੱਥੇ ਲੋਕਾਂ ਨੂੰ?
ਯਾਰ ਪ੍ਰੋਬਲਮ ਇਹ ਹੀ ਹੈ ਵੀ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਪੈਂਦੀ ਨਾ, ਸਾਨੂੰ ਤਾਂ ਕੋਈ ਨਹੀਂ।
ਮੈਂ ਤੁਹਾਡੀ ਗੱਲ ਸਮਝ ਗਿਆ, ਇਹੀ ਤਾਂ।
ਭਾਜੀ ਪਤਾ ਕੀ ਗੱਲ ਆ, ਚਾਰ ਬੋਰ ਜਿਹੜੇ ਨਾ, ਜਿਹੜੇ ਜਿੰਨੇ ਵੀ ਕਚਰਾ ਕੁਚਰਾ ਆ,
ਹਾਂ,
ਹਾਂ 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 ਹਾਂ, ਸਾਰਾ ਵਿੱਚ
ਗੰਦਾ ਪਾਣੀ, ਚਾਰ ਬੋਰੇ ਨਾ, ਚਾਰ ਬੋਰੇ ਇਦਾਂ ਦੇ ਕੀਤੇ ਆ ਸਾਰੇ ਨਾ, ਉਹਦੇ ਵਿੱਚ ਸਿੱਟਦੇ ਆ ਧਰਤੀ ਦੇ ਵਿੱਚ।
1300 ਫੁੱਟ ਤੱਕ ਬੋਰ ਕੀਤਾ।
ਹਾਂਜੀ,
ਜੋ ਉਹਦਾ ਰਹਿੰਦ ਖੂੰਦ।
ਜੋ ਉੱਪਰਲਾ ਕਚਰਾ ਬਚਰਾ, ਜੋ ਮਤਲਬ
ਗੰਦਮੰਦ।
ਹੂੰ
ਗੰਦਾ ਪਾਣੀ ਸਾਰਾ ਉਹਦੇ ਵਿੱਚ ਥੱਲੇ ਧਰਤੀ 'ਚ।
ਹੂੰ ਦੇਖ ਲਓ ਯਾਰ,
ਚਾਰ ਬੋਰ ਕਹਿੰਦੇ ਇਦਾਂ ਦੇ ਕੀਤੇ ਇਹਨਾਂ ਨੇ।
ਹਾਂ,
1300 ਫੁੱਟ ਤੱਕ ਬੋਰ, 1500 ਫੁੱਟ ਤੱਕ ਬੋਰ।
ਇਹ ਦੇਖ ਲਓ।
ਮੈਂ ਉੱਦਾਂ ਆਪਣੇ ਜਿਹੜੇ ਮੇਰੇ ਵਿਊਅਰਸ ਦੇਖ ਰਹੇ ਨਾ, ਮੈਂ ਮੇਰਾ YouTube ਤੇ ਚੈਨਲ ਆ, ਮੈਂ ਉਹਨਾਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ, ਇਹ ਚੀਜ਼ਾਂ ਟਾਈਮ ਟੂ ਟਾਈਮ ਉੱਠਦੀਆਂ ਰਹੀਆਂ ਆ।
ਹਾਂਜੀ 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 ਹਾਂਜੀ।
ਸਿਰਫ ਇਹ ਇੱਥੇ ਨਹੀਂ ਹੈਗਾ। ਇਹ ਮਹਿਲਾਂ ਕੀ ਕਹਿੰਦੇ ਸੀ ਨਾਮ ਇਹਦਾ?
ਮਹਿਲ ਵਾਲੀ।
ਮਹਿਲਾਂ ਵਾਲੀ ਸਿਰਫ ਇੱਥੇ ਨਹੀਂ ਹੈਗਾ, ਜਿੱਦਾਂ ਹੋਰ ਵੀ ਪੰਜਾਬ ਦੇ ਇਲਾਕਿਆਂ ਜਿੱਥੇ ਫੈਕਟਰੀਆਂ ਲੱਗੀਆਂ, ਉੱਥੇ ਰਿਵਰਸ ਬੋਰਿੰਗ ਦੇ ਨਾਲ ਕਹਿੰਦੇ ਵਿੱਚ ਪਾਉਂਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਉਧਰ ਹੀ ਸਾਰੀ ਬੈਲਟ 'ਚ ਉਧਰ ਉਹ ਕਿਹੜੀ ਭਾਜੀ ਮਾਨਸਾ ਵੱਲ ਦੀ ਉਧਰਲੀ ਮੋਗਾ ਵੀ ਉਧਰ ਸਾਰੇ, ਮਤਲਬ ਜਿਹੜਾ ਉਧਰਲਾ ਹੈਗਾ ਆ ਮਾਲਵਾ ਇਲਾਕਾ ਨਾ, ਮਾਲਵਾ ਆਪਣਾ, ਉੱਥੇ ਕੈਂਸਰ ਟ੍ਰੇਨ ਜਿਹੜੀ ਚੱਲਦੀ ਕਹਿੰਦੇ, ਉਹ ਭਾਜੀ ਪਾਣੀ ਇਦਾਂ ਹੀ ਯੂਰੇਨੀਅਮ ਬਹੁਤ ਹੋ ਗਿਆ ਉੱਥੇ ਥੱਲੇ।
ਜੀਰਾ ਫੈਕਟਰੀ ਮੋਗਾ। ਹਾਂ, ਮਾਲਵਾ ਮਾਲਵਾ ਹੋਣਾ ਹੀ ਆ,
ਦਿੱਲੀ ਦਾ ਪਾਣੀ ਪੀ ਨਹੀਂ ਸਕਦੇ ਤੁਸੀਂ।
ਨਹੀਂ ਚਲੋ ਮੈਂ ਤੁਹਾਨੂੰ ਗੱਲ ਦੱਸਦਾ,
ਦਿੱਲੀ ਦਾ ਵੀ ਪਾਣੀ ਭਾਜੀ ਇਦਾਂ ਹੀ ਖਰਾਬ ਹੋਇਆ,
ਐਂ ਹੀ ਖਰਾਬ ਹੋ।
ਦਿੱਲੀ ਮੈਂ ਦਿੱਲੀ ਰਹਿੰਦਾ ਆ ਉੱਦਾਂ, ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਨੂੰ ਪ੍ਰੋਸੈਸ ਕਰਕੇ ਕਲੋਰੀਨੇਟਡ ਕਰਕੇ, ਉਹ ਤਾਂ ਕਲੋਰੀਨ ਬਹੁਤ ਹੁੰਦੀ ਉਹ 'ਚ।
ਇਦਾਂ ਹੀ ਖਰਾਬ ਹੋਇਆ। ਹਾਂਜੀ ਹਾਂਜੀ। ਭਾਜੀ ਟੂਟੀ ਦਾ ਪਾਣੀ ਨਹੀਂ ਪੀ ਸਕਦੇ ਤੁਸੀਂ ਉੱਥੇ। ਉਹ ਲੂਣ ਕਾ ਪਾਣੀ ਬਿਲਕੁਲ।
ਹਾਂ, ਮੈਂ ਉੱਥੇ ਰਿਹਾ, ਆਪਾਂ ਫਿਲਟਰ ਲਵਾਏ ਉੱਥੇ ਇਦਾਂ, ਪਰ ਗੱਲ ਇਦਾਂ ਵੀ ਜਿਹੜਾ ਕੈਂਸਰ ਇੱਥੇ ਹੋ ਰਿਹਾ ਨਾ ਸਾਡੇ ਸਿੱਧਾ ਹੀ ਕੈਮੀਕਲਾਂ ਦੇ ਨਾਲ,
ਹੂੰ।
ਹੂੰ
ਹਾਂਜੀ,
ਉਹ ਹੈ ਨਹੀਂ ਉੱਥੇ ਦਿੱਲੀ ਇਦਾਂ ਦਾ ਪ੍ਰੋਸੈਸ ਹੋ ਰਿਹਾ। ਇੱਥੇ ਤਾਂ ਬਹੁਤ ਬੁਰੀ ਹਾਲਤ ਆ।
ਬਹੁਤ ਭਾਜੀ। ਹੂੰ।
ਤੇ ਅੱਛਾ ਹੁਣ ਜੇ ਮਹਿਲਾਂ ਵਾਲੀ ਜਿਹੜੀ ਕਹਿੰਦੇ ਆ, ਇਹਦੇ BSF ਨੇ ਕੇਸ ਜਿੱਤ ਲਿਆ ਹੈ ਹਨਾ, ਤੇ ਫੈਕਟਰੀ ਇੱਥੋਂ ਬੰਦ ਹੋ ਸਕਦੀ ਆ ਹੁਣ, ਚਾਹੀਦੀ ਵੀ ਆ, ਆਲੇ ਦੁਆਲੇ ਵਾਲੇ ਪਿੰਡ ਬਹੁਤ ਇੰਪੈਕਟ ਹੋ ਗਏ ਉਹ ਆ।
ਜਿੱਤ ਲਿਆ, ਜਿੱਤ ਲਿਆ। ਉਹ ਕਹਿੰਦੇ ਹੋ ਸਕਦੀ ਹੈ।
ਹੂੰ
ਕਿਉਂ ਭਾਜੀ, ਪਤਾ ਕੀ ਗੱਲ ਆ, ਇਹਨਾਂ ਨੂੰ ਜ਼ਿਆਦਾ ਨੌਲੇਜ ਨਾ, ਇਹਨਾਂ ਨੂੰ BSF ਵਾਲਿਆਂ ਨੂੰ।
ਹਾਂਜੀ
ਸਾਡੀ BSF ਜਿਹੜੀ ਹੈ ਨਾ, ਸੈਂਟਰ ਆ, ਸੈਂਟਰ ਹੈ ਜਾਣੀ ਕਿ ਇਹ ਸਾਡਾ
ਹਾਂਜੀ ਹਾਂਜੀ
ਹੂੰ
ਜੀ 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 ਹਾਂ ਹਾਂ
BSF ਦਾ ਸੈਂਟਰ ਹੈ ਇਹ। ਇੱਥੇ ਟ੍ਰੇਨਿੰਗ ਸੈਂਟਰ ਹੈ ਪੂਰੇ, ਜਾਣੀ ਕਿ ਨਾ ਇਹ ਪੰਜਾਬ ਦਾ ਪੂਰਾ ਸੈਂਟਰ ਹੈ ਇਹ।
ਹਾਂ, ਬਿਲਕੁਲ ਜੀ ਬਿਲਕੁਲ।
ਇਹ ਇਹ ਜਾਣੀ ਕਿ BSF ਦਾ ਸੈਂਟਰ ਆ, ਹੋਰ ਜਗ੍ਹਾ ਹੋਰ ਹੈ ਹੀ ਨਹੀਂ BSF ਦਾ।
ਇਹ ਮੈਨੂੰ ਲੱਗਦਾ ਇਹ ਸੁਣੀ ਵੀ ਇਹਨਾਂ ਕਰਕੇ ਗਈ ਆ।
ਹੂੰ।
ਹੂੰ।
ਆਮ ਪਬਲਿਕ ਨੂੰ ਤਾਂ ਕਹਿਣਾ ਸੀ ਤੁਸੀਂ ਕੌਣ ਆ ਜਾਓ,
ਨਹੀਂ ਤੇ ਆ।
ਹਾਂਜੀ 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 ਹਾਂਜੀ।
ਹੈਂ। ਜੇ BSF ਨਾ ਹੁੰਦੀ ਨਾ ਇੱਥੇ, ਤੇ ਫੈਕਟਰੀ ਇਦਾਂ ਹੀ ਲੱਗੀ ਰਹਿਣੀ ਸੀ।
ਹੂੰ, ਇੱਦਾਂ ਹੀ ਲੱਗੀ ਰਹਿਣੀ।
ਇਹ ਤਾਂ ਸ਼ੁਕਰ ਕਰੋ।
ਭਾਜੀ ਧਰਨੇ ਬਥੇਰੇ ਰੱਖੇ ਇਹਨਾਂ ਨੇ, ਧਰਨੇ ਬਥੇਰੇ ਕੀਤੇ ਪਿੰਡ ਵਾਲਿਆਂ ਨੇ, ਮੁਜ਼ਾਹਰੇ ਰੱਖੇ ਉਹਨਾਂ ਨੇ, ਸਾਰਿਆਂ ਨੇ, ਪਿੰਡ ਵਾਲਿਆਂ ਨੇ ਬਥੇਰੇ ਮੁਜ਼ਾਹਰੇ ਰੱਖੇ ਆ, ਕੋਈ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹਾਂਜੀ, ਅੱਛਾ ਅੱਛਾ, ਦੇਖ ਲਓ।
ਇਹਨਾਂ ਨੇ ਨਾ ਫਿਰ ਇਹਨਾਂ ਨੇ ਉਹ ਕੈਮੀਕਲ ਆਉਣ ਲੱਗ ਪਏ ਵਿੱਚ,
ਹਾਂ,
ਹੂੰ।
ਪਾਣੀ ਦੇ ਵਿੱਚ ਸੈਂਪਲ ਆਉਣ ਲੱਗ ਪਏ।
ਸੈਂਪਲ ਲਿਖ ਰੱਖੀ।
ਫਿਰ ਇਹਨਾਂ ਨੇ ਉਹ ਦੇ ਦਿੱਤੀ, ਕੰਪਲੇਂਟ ਦੇ ਦਿੱਤੀ ਇਹਨਾਂ ਨੇ।
ਹਾਂ, ਸੈਂਪਲ ਭੇਜੇ ਹੁਣ ਇਹਨਾਂ ਨੇ ਪ੍ਰੂਫ ਕੱਢ ਕੇ ਵਿੱਚੋਂ ਕਿ ਆਹ ਦੇਖੋ ਕੀ ਕੀ ਆ ਰਿਹਾ ਪਾਣੀ 'ਚ।
ਹਾਂ, ਕੀ ਕੀ ਆ ਰਿਹਾ ਪਾਣੀ 'ਚ।
ਭਾਜੀ
ਬੋਰ ਵੀ ਡੂੰਘੇ ਹੋ ਗਏ
ਪਹਿਲਾਂ ਤੁਹਾਡੇ ਕਿੰਨੇ ਫੁੱਟ ਤੇ ਸੀਗਾ ਪਾਣੀ ਫੈਕਟਰੀ ਲੱਗਣ ਤੋਂ ਪਹਿਲਾਂ?
800-900 ਫੁੱਟ ਤੇ,
800-900 ਫੁੱਟ ਤਾਂ ਬਹੁਤ ਹੁੰਦਾ ਭਾਜੀ।
800-900 ਇੰਨਾ ਹੀ ਭਾਜੀ।
ਆ 250-250, 300-300 ਫੁੱਟ ਤੇ ਤਾਂ ਸਾਡੇ ਪਾਣੀ ਆ।
ਨਹੀਂ ਨਹੀਂ ਭਾਜੀ, ਇੱਥੇ ਸਾਡੇ ਇਹ ਦੂਰ ਹੈ, ਦੂਰ ਹੈ।
ਹਾਂ, ਇੰਨਾ
ਫਿਰ ਤਾਂ ਮੈਂ ਖਾਣਾ
ਤੁਹਾਨੂੰ ਖੂਹ ਦਿਖਾ, ਪੁਰਾਣਾ ਖੂਹ ਦਿਖਾ ਲਾ।
ਪੁਰਾਣੇ ਖੂਹ 'ਚ ਕੀ ਹੋਇਆ ਉੱਥੇ?
ਦੇਖਿਓ, ਪਾਣੀ ਵੀ ਨਹੀਂ ਦੇਖਦਾ ਉਸ 'ਚ।
ਉਹ ਤਾਂ ਚਲੋ
ਅੱਛਾ, ਪਹਿਲਾਂ ਦਿੰਦਾ ਸੀ
ਪਹਿਲਾਂ ਦੇਖਦਾ ਸੀ, ਹੁਣ ਤਾਂ ਪਾਣੀ ਵੀ ਨਹੀਂ ਦਿਖਦਾ ਉਸ 'ਚ।
ਕਦੋਂ ਕਦੋਂ
2018 ਤੋਂ ਪਹਿਲਾਂ।
ਇਹ 2018 'ਚ ਫੈਕਟਰੀ ਲੱਗੀ ਸੀ,
ਇਹ 2018 ਚ।
ਉਸ ਤੋਂ ਬਾਅਦ ਸਾਰੀਆਂ ਸਿਚੁਏਸ਼ਨਾਂ ਚੇਂਜ ਹੋਈਆਂ ਹਨਾ।
ਹਾਂਜੀ ਹਾਂਜੀ।
ਹਾਂਜੀ
ਚਲੋ ਭਾਈ, ਤੁਹਾਡਾ ਸ਼ੁਭ ਨਾਮ ਜੀ?
ਮੋਹਨ ਸਿੰਘ।
ਹਾਂਜੀ ਹਾਂਜੀ।
ਮੋਹਨ ਸਿੰਘ।
ਹਾਂਜੀ ਹਾਂਜੀ।
ਚਲੋ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਹੈਲਪ ਕੀਤੀ, ਕੋਸ਼ਿਸ਼ ਕੀਤੀ ਲੱਭਣ ਦੀ।
ਠੀਕ ਹੈ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਨਹੀਂ ਨਹੀਂ, ਕੋਸ਼ਿਸ਼ ਤਾਂ ਨਹੀਂ ਕਰਦਾ, ਮੈਂ ਕਰਦਾ ਰਹਾਂਗੇ।
ਫੇਰ ਕਿਤੇ ਚਲੋ ਕੋਈ ਨਹੀਂ, ਕੋਈ ਨਹੀਂ ਭਾਜੀ, ਵਧੀਆ ਸਗੋਂ।
ਬੰਦੇ ਨੂੰ ਮੈਂ ਨੰਬਰ ਲੈ ਲਿਆ ਭਾਜੀ ਫਿਰ ਉਹਦਾ।
ਬਸ ਠੀਕ ਆ, ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ ਹਾਂਜੀ। ਮੈਂ ਮਤਲਬ ਕੱਲ੍ਹ ਪਰਸੋਂ ਤੱਕ ਮੈਂ ਤੁਹਾਨੂੰ ਦੱਸ ਦਿੰਦਾ।
ਕੋਈ ਗੱਲ ਨਹੀਂ ਭਾਜੀ, ਕੋਈ ਨਹੀਂ, ਕੋਈ ਨਹੀਂ।
ਹਾਂਜੀ ਹਾਂਜੀ।
ਚਲੋ ਠੀਕ ਆ ਭਾਜੀ, ਚੰਗਾ ਜੀ, ਆ ਜਾਓ ਭਾਜੀ।
ਹਾਂਜੀ ਠੀਕ ਹੈ ਭਾਜੀ।
ਇਹੀ ਆ ਬੂਟਾ ਵੀ ਹੁੰਦਾ ਇਹਦਾ, ਬੇਸ਼ਣੀ ਵੀ ਹੁੰਦੀ ਆ। ਇਹ ਇੱਕ ਬੇਸ਼ਣੀ ਹੁੰਦੀ ਆ, ਇੱਕ ਬੂਟਾ ਹੁੰਦਾ। ਬੂਟਾ ਜਿਹੜਾ ਖੜਾ ਉਹ ਵੀ ਇੱਕੋ ਚੀਜ਼ ਆ, ਇਹ ਵੀ ਇੱਕੋ ਚੀਜ਼ ਆ।
ਨਾਲੇ ਬਹਿ ਜਾ, ਤੋੜ ਕੇ ਲੈ ਆਣਾ।
ਜਾ ਲਿਆ ਦੇ।
ਆ ਜਾਓ, ਆ ਜਾਓ।
ਆ ਗਈ ਸਮਝ ਆ ਗਈ ਨਾ? ਉੱਥੇ ਲੱਗੇ ਹੋਆ, ਮੈਂ ਅੱਜ ਪਰਸੋਂ ਦੇਖ ਕੇ ਆ।
ਜਦੋਂ ਰਾਤ ਨੇ ਟੋਬਾ ਸ਼ੁਰੂ ਹੁੰਦਾ, ਟੋਬੇ ਸ਼ੁਰੂ ਹੁੰਦੀ
ਬਾਬੇ ਦੇ ਬਾਗਾਂ ਦੇ,
ਟੋਬੇ ਦੇ
ਸੇਬ
ਬਾਬੇ ਦੇ ਬਾਗਾਂ ਦੇ ਲਾਗੇ ਆ।
ਆਪੋਜ਼ਿਟ ਜਾਣਾ ਪਰਲੇ ਪਾਸੇ ਨੂੰ।
ਪਰਲੇ ਆ ਪੁਜਰ
ਇਹਨੂੰ ਤੁਸੀਂ ਕਹਿੰਦੇ ਕਿ ਭਿੰਡੀ ਕਹਿੰਦੇ ਆ?
ਭਿੰਡੀ ਆ ਇਹ।
ਅੱਛਾ ਭਾਜੀ, ਕੀ ਨਾਂ ਦੱਸਿਆ ਜੀ ਇਹਦਾ ਤੁਸੀਂ?
ਭਿੰਡੀ ਹੈ ਜੀ।
ਉਵੇਂ ਤਾਂ ਹਿੰਦੀ ਚ ਨਾ ਕੰਟਕਾਰੀ ਆ।
ਕੰਟਕਾਰੀ। ਅੱਛਾ ਚਲੋ ਆ ਜਾਓ, ਬਹਿ ਜਾਓ, ਫਿਰ ਚੱਲੀਏ।
ਭਿੰਡੀ ਆ ਜੀ, ਭਿੰਡੀ ਆ, ਭਿੰਡੀ ਆ।
ਇੱਥੇ ਨਾਰਮਲ ਇਹੀ ਹੈ, ਭਿੰਡੀ ਦੇ ਹੀ ਆ ਤੇ ਪਛਾਣ ਦੀ।
ਅੱਛਾ, ਇਹ ਖੜਕਾ ਪਿੰਡ ਆ ਜੀ, ਖੜਕਾ।
ਚੱਕ ਸਾਧੂ ਜੀ,
ਚੱਕ ਸਾਧੂ।
ਹਾਂਜੀ।
ਐਂਡ ਚੱਕ ਸਾਧੂ ਪਿੰਡ ਦਾ ਐਂਡ,
ਅੱਛਾ ਜੀ, ਚੱਕ ਸਾਧੂ।
ਚੱਕ ਸੱਤ।
ਯਾਰ ਸੁਣਿਆ ਹੀ ਬੜਾ ਪਿੰਡ ਚੱਕ ਸਾਧੂ।
ਇਹ ਐਂਡਲਾ ਪਿੰਡ ਆ ਪੰਜਾਬ ਦਾ ਇੱਥੋਂ।
ਹਿਮਾਚਲ ਦਾ ਐਂਡ ਪਿੰਡ ਆ, ਬਹੁਤ ਬਾਹਰ।
ਪੰਜਾਬ ਦਾ ਐਂਡਲਾ ਪਿੰਡ ਆ ਇਹ?
ਹਾਂਜੀ ਹਾਂਜੀ ਹਾਂਜੀ, ਐਂਡ ਪਿੰਡ।
ਇਹ ਰੋਡ ਤੇ ਐਂਡਲਾ ਪਿੰਡ ਆ, ਅੱਗੇ ਹਿਮਾਚਲ ਦਾ।
ਅੱਛਾ, ਅੱਗੇ ਹਿਮਾਚਲ ਆ। ਅੱਛਾ ਆ ਜਾਓ ਜੀ, ਆ ਜਾਓ ਫੇਰ, ਬਹਿ ਜਾਓ।
ਇਹ ਫਿਰ ਤੁਸੀਂ ਇਹ ਜਿਹੜਾ ਲਾਇਆ।
ਆਹ ਵਾਲਾ ਇਹ ਕੈਮਰਾ ਜੀ, ਬਸ ਰਿਕਾਰਡ ਕਰਦਾ ਰਹਿਣਾ ਸ਼ੌਂਕ ਨੂੰ, ਜਾਣਕਾਰੀ। ਚੈਨਲ ਆ ਮੇਰਾ YouTube ਤੇ, Jaja Vlogger ਕਰਕੇ।
ਬੈਠੋ ਭਾਜੀ।
ਆ ਜਾਓ, ਬਹਿ ਜਾਓ ਭਾਜੀ। ਹਾਂ, ਹੁਣ ਜਿੱਦਾਂ ਉੱਪਰ ਡੈਮ ਦੀ ਵੀਡੀਓ ਬਣਾ ਕੇ ਆਏ ਆ, ਪਹਿਲੀ ਵਾਰੀ ਦੇਖਿਆ ਡੈਮ।
ਉਹ ਤੁਸੀਂ ਵੀਡੀਓ ਬਣਾਉਂਦੇ
ਬਹਿ ਗਿਆ ਜੀ।
ਆਹ ਟਾਈਮ ਤੇ ਇਸ ਟਾਈਮ ਤੇ ਹੀ ਮਿਲ ਜਾਂਦੀ ਆ ਉੱਪਰ ਦੇ ਨਾ।
ਡੈਮ ਤੇ ਸੀਗੀ ਕਹਿੰਦੇ, ਉਹ ਤੇ ਸਫਾਈ ਕਰਤੀ।
ਹੈਗੀ ਸੀਗੀ, ਉਹ ਸਾਫ ਸਫਾਈ ਕਰਤੀ ਉੱਥੇ।
ਹਾਂ ਅੱਛਾ, ਕਿੱਧਰ ਨੂੰ ਜਾਣਾ ਜੀ ਦੱਸਿਓ?
ਇੱਧਰ ਹੁਣ ਭਿੰਡੀ ਵਾਲੇ ਰੋਡ ਤੇ ਲੈ ਜਾਓ ਜੀ ਇੱਧਰ ਨੂੰ।
ਚੱਕ ਸਾਧੂ। ਅੱਛਾ ਹੁਣ ਕਹਿ ਨੂੰ ਜਾਣਾ ਬਾਈ, ਦੱਸੀ ਜਾਇਓ। ਹੈਂ
ਇੱਥੋਂ ਉੱਪਰ ਜਾਣਾ ਭਿੰਡੀ ਦੇ ਇੱਥੇ।
ਆ ਅੱਛਾ, ਇਧਰੋਂ ਤਾਂ ਆਏ ਆਪਾਂ, ਇੱਥੋਂ ਤਾਂ ਆਏ ਆ।
ਜਾਣ ਦਿਓ ਭਾਈ, ਜਾਣ ਦਿਓ।
ਉਹ ਕਿੱਥੇ ਬੱਕਰੇ ਦੇ ਬਣਾਏ, ਉੱਥੇ ਤਾਂ ਨਹੀਂ ਕਹਿੰਦੇ।
ਨਹੀਂ ਨਹੀਂ ਭਾਈ, ਆ ਲੱਗ ਗਿਆ।
ਚਲੋ ਇਹ ਭਾਜੀ ਨੂੰ ਪਤਾ ਹੋਣਾ। ਅੱਜ ਤੁਹਾਡੀ ਬੂਟੀ ਜਿਹੜੀ ਆ ਨਾ, ਇਹ ਲੱਭ ਕੇ ਲੈ ਕੇ ਜਾਣੀ ਆ ਆਪਾਂ, ਜੋ ਮਰਜ਼ੀ ਹੋ ਜਾਵੇ। ਆਏ ਹਾਏ, ਇੱਥੇ ਰੋਕ ਦਈਏ?
ਇੱਥੋਂ ਨਹੀਂ ਕਹਿੰਦੇ
ਚਲੋ ਜੇ ਕਹਿੰਦੇ ਆ ਤਾਂ ਜ਼ਰੂਰ ਲੱਭੇਗੀ। ਆ ਜਾਓ, ਚੱਲਦੇ ਆ।
ਆਹ ਟੋਬਾ ਹੈ ਜੀ, ਟੋਬੇ ਦੇ ਉੱਪਰ ਹੀ।
ਹੈਂ ਆ ਟੋਬਾ। ਅੱਛਾ ਆਜੋ ਦੇਖ ਕੇ ਆਉਨੇ ਆ, ਲੱਭਣੀ ਆ ਜੇ ਕਿਹਾ ਤਾਂ ਉਹਨਾਂ ਨੇ ਤਾਂ।
ਹਾਂ ਤਾਂ ਨਹੀਂ ਭਾਈ ਆਂਦੇ ਜਾਮਨੀ ਫੁੱਲ ਨਿਕਲ।
ਯਾਰ ਐਡੀ ਨਹੀਂ, ਜਾਮਣੀ ਫੁੱਲ ਵਾਲੀ ਤਾਂ ਅਸੀਂ ਬਥੇਰੀ ਦੇਖ ਕੇ ਆਏ, ਪਰ ਇਹ ਨਹੀਂ ਗੀ। ਉਹਨੂੰ ਕੰਡੇ ਹੁੰਦੇ ਆ ਵੀਰੇ, ਬਹੁਤ ਜ਼ਿਆਦਾ ਕੰਡੇ ਹੁੰਦੇ ਆ ਉਹਨੂੰ, ਕੰਡਿਆਂ ਨਾਲ ਭਰੀ ਹੁੰਦੀ ਆ ਉਹ। ਕੰਡੇ ਵਾਲੀ ਵੀ ਕਹਿੰਦੇ ਉਹਨੂੰ।
ਉਰੇ ਆ, ਉਰੇ ਆ ਭਾਜੀ, ਉਰੇ ਆ ਯਾਰ, ਇਹਨੂੰ ਦਿਖਾਓ ਫੋਟੋ ਯਾਰ।
ਇਹਨੂੰ ਦਿਖਾ ਜਰਾ।
ਯਾਰ ਆ ਬੂਟੀ ਫੋਟੋ ਦੇਖੀ ਮਾੜੀ, ਬੂਟੀ ਹੈਗੀ ਆਪਣੇ ਇੱਥੇ ਏਰੀਏ ਭਾਈ, ਕਾਹਦੇ ਕੰਮ ਆਉਂਦੀ, ਕਿਹੜੀ ਦਵਾਈ ਬਣਦੀ?
ਸਾਹ ਦੀ ਦਵਾਈ ਆ ਬਣਦੀ, ਕੰਟਕਾਰੀ।
ਕੰਠਕਾਰੀ ਸੁਣੀ ਕੋਈ ਬੂਟੀ?
ਉਹ ਫੋਟੋ ਦੇਖ ਯਾਰ ਤੂੰ, ਛੱਡ, ਫੋਟੋ 'ਚ ਪਤਾ ਲੱਗੂਗਾ।
ਚਲੋ ਹਾਂ
ਐ ਹੁੰਦੇ ਆ ਕੰਡੇ ਕੰਡੇ। ਅੱਛਾ, ਪੱਤਾ ਇਹਦਾ ਗੂੜੇ ਹਰੇ ਰੰਗ ਦਾ ਵਾ।
ਇਹ ਲੈ ਹੁੰਦੀ ਹੈ।
ਹਾਂ, ਲੈ ਲੈ ਕਹਿ ਲਓ ਤੁਸੀਂ, ਚਲੋ।
ਲੈ ਆ ਨਾ, ਲੈ ਜਾ ਜੋ ਇੱਥੇ ਮਿਲ ਜਾਏ ਹਟਾ ਹੈ ਮਾਰੋ।
ਹਾਂ, ਇੱਕ ਮਿੰਟ ਦੁਬਾਰਾ ਦੇਖ ਲੈ। ਇਹਦਾ ਹਰੇ, ਇਹਦਾ ਨੀਲੇ ਰੰਗ ਦਾ ਫੁੱਲ ਆ, ਗੂੜੇ ਨੀਲੇ ਰੰਗ ਦਾ।
ਦਿਖਾਓ ਮਾੜਾ ਜਿਹਾ ਸਾਨੂੰ।
ਅੱਛਾ।
ਮੂਹਰੇ ਦੀ ਡੋਡੀ ਹੈਗੀ ਆ ਜਿਵੇਂ ਪੀਲੇ ਰੰਗ ਦੀ, ਤੇ ਕੰਡੇ ਜ਼ਿਆਦਾ ਇਹਦੇ 'ਚ।
ਅੱਛਾ। ਅੱਛਾ, ਕਿੰਦੇ ਜਾਵਾ ਕੋਈ।
ਤੇ ਫਲ ਹੈਗਾ ਇਹਦਾ ਇਹੋ ਜਿਹਾ, ਫਲ ਤੇ ਵੀ ਕੰਡੇ ਆ।
ਹੈਗੀ ਇਹਦਾ ਬੂਟੀ ਇਹ ਤੇ
ਉਹ ਫੇਰ ਹੈਗੀ ਹੈ, ਕੋਈ ਗੱਲ ਨੀ।
ਕਿੱਥੇ ਆ ਦਿਖਾਓ ਤਾਂ ਫੇਰ।
ਗਾਹਾਂ ਨਹੀਂ ਜਾਣ ਤੇ ਉੱਪਰ ਜਾ ਜਾ ਜਾ।
ਆ ਜਾ, ਨਾਲ ਆਓ ਫਿਰ।
ਆ ਜਾਓ, ਆ ਜਾਓ, ਆ ਜਾਓ।
ਪਾਏ ਦਸ ਦੂਰ ਆ ਯਾ ਅਰੇ ਆ ਤੇ ਨਾ ਕੁਦੇ ਨਾ ਤੂੰ ਵੀ ਆ ਤੂੰ ਵੀ ਯਾਰ
ਟਿਊਬਲ ਕੋ ਲਿਆਵਾਂ? ਚਲੋ ਫਿਰ ਆ ਗਏ ਭਾਈ, ਆ ਜਾਓ ਤੁਸੀਂ ਇੱਧਰ।
ਕੀ ਕਹਿੰਦੇ?
ਭਾਈ ਆ ਜਾਓ ਤੁਸੀਂ।
ਸ਼ਾਬਾਸ਼ ਸ਼ਾਬਾਸ਼, ਲਗੇ ਰਹੋ।
ਉਹ ਕਹਿੰਦੇ ਆ ਇਹ ਹੈਗੀ ਪਿੰਡੀ, ਇਹ ਪਿੰਡੀ ਕਹਿੰਦੇ ਆ।
ਆਹ ਦੇਖੋ ਨਾ ਭਾਈ,
ਉਹ ਤਾਂ ਠੀਕ ਆ,
ਫੋਟੋ ਖਿੱਚ ਲਓ ਇੱਕ ਵਾਰੀ, ਆਪਣੇ ਬੰਦੇ ਨੂੰ ਦਿਖਾ ਲਓ।
ਆਹੋ, ਇਹ ਤਾਂ ਇੱਥੇ ਦੇ
ਫੋਟੋ ਖਿੱਚਣੀ ਜਦੋਂ ਹੋਈ ਤਾਂ ਫਿਰ ਲੈ ਜਿਓ ਆਣ ਕੇ।
ਕੋਈ ਨਹੀਂ ਹੋ।
ਉਹ ਹੈ ਤਾਂ ਹੋਈ ਆ, ਉਹ ਬੂਟਾ ਤਾਂ ਹੋਇਆ।
ਇਹ ਖਾਣੇ ਵੀ ਆ ਤੁਸੀਂ ਭਿੰਡੀ? ਇਹ ਖਾਣੇ ਵਾਲੀ ਨਹੀਂ ਹੁੰਦੀ ਹੈ।
ਇਹ ਨਹੀਂ ਖਾਣ ਵਾਲੀ ਹੁੰਦੀ। ਇਹ ਜਦੋਂ ਦਾਲ ਤੋਂ ਹੋਵੇ ਉਹ ਮੰਨਦੇ ਆ। ਇਹਦੀ ਦੇਸੀ ਦਵਾਈ ਬਣਦੀ ਆ।
ਆਹੋ, ਇਹਦੀ ਦਵਾਈ ਬਣਦੀ ਆ।
ਹਾਂਜੀ, ਦੇਸੀ ਦਵਾਈ ਬਣਦੀ ਆ।
ਉਹ ਯਾਰ ਲਾਈ ਨਾ ਜਾਈਏ ਪੱਟ
ਅੱਛਾ ਅੱਛਾ,
ਤਾਂ ਮਾਈ ਦਾ ਬਣਾ ਉਹ ਹੁੰਦੇ।
ਕੇ, ਪੱਟ ਕੇ ਲਾਈ ਨਾ ਜਾਈਏ ਇੱਕ ਜੜ ਇਹ ਟਾਹਣਾ ਜਿਹਾ ਬਸ।
ਦਾਤ ਭਾਜੀ ਕੋ ਹੈਗਾ ਭਾਈ। ਯਾਰ ਵੱਢ ਦੇ ਥੱਲੇ, ਇੱਧਰ ਆਹ ਵੱਢ, ਇੱਧਰੋਂ ਆਹ ਥੱਲੇ ਵੱਢ ਦੇ,
ਇਹ ਬੂਟੇ ਆ ਇਹਦਾ ਇਹ
ਪੂਰਾ ਹੀ ਚੱਕ ਦੇ, ਇੱਥੋਂ ਕੇ ਚੱਕ ਦੇ।
ਬੂਟੇ ਆ ਚੱਲ।
ਸਾਈਡ ਤੇ ਹੋ ਜਾਓ ਵੀ, ਸਾਈਡ ਤੇ ਹੋ ਜਾਓ। ਧਿਆਨ ਨਾਲ, ਧਿਆਨ ਨਾਲ, ਐਵੇਂ ਖਰਾਬ ਹੀ ਨਾ ਕਰਿਓ ਇਹਨੂੰ।
ਕੋਈ ਨੀ। ਓਏ ਇਹਦਾ ਸਾਡਾ ਜਗ੍ਹਾ ਬਹੁਤ ਆ।
ਉਹ ਚਲੋ,
ਆ ਜਾ ਜੋ ਜੀ ਆ ਜੀ ਹੈਗੀ ਤਾਂ ਦੱਸ ਦਿਓ ਤੁਹਾਨੂੰ, ਖਾ ਲਵਾਂਗੇ ਉੱਤੇ ਹੋ ਗਿਆ ਕੋਈ ਨੀ।
ਆਹੋ
ਇਹ ਤਾਂ ਬਹੁਤ ਚੀਜ਼ਾਂ
ਆਹੋ, ਨਹੀਂ ਠੀਕ ਆ।
ਹੂੰ।
ਇਹ ਖੰਨੇ ਹੁੰਦੇ ਆ। ਇਹ ਹੈ ਪਿੰਡੀ।
ਇਹ ਚਿੱਬੜ ਨਹੀਂ ਹੈਗੇ ਬੇਟਾ ਜੀ,
ਇਹ ਵੀ ਨਹੀਂ ਪਤਾ।
ਇਹ ਚਿੱਬੜ ਨਹੀਂ ਹੈਗੇ। ਵੈਸੇ ਬੜੇ ਚਿਰਾਂ ਬਾਅਦ ਨਿਆਣਿਆਂ ਕੋ ਸੁਣਿਆ ਚਿੱਬੜ।
ਇਹ ਪਿੰਡਾਂ ਵਾਲਿਆਂ ਨੂੰ ਪਤਾ, ਸ਼ਹਿਰ ਵਾਲਿਆਂ ਨੂੰ
ਹਾਂ, ਸ਼ਹਿਰਾਂ ਨੂੰ ਕੀ ਪਤਾ ਚਿੱਬੜ ਕੀ ਹੁੰਦੇ ਆ।
ਉਹ ਡੈਰੀ ਮਿਲਕ ਥੋੜੀ ਉੱਤੇ ਵਾਸਤੇ।
ਔਰ ਕਿਹੜੀ ਕਲਾਸ ਚ ਪੜ੍ਹਦੇ ਆ? ਵਾਹ, ਕਿਆ ਬਾਤਾਂ, 5th 6th। ਇੱਥੇ ਕੱਲੇ ਬੈਠੇ ਆ,
ਲੱਗਦਾ ਯਾਰ ਇਹੀ ਆ,
ਇਹ ਜਿਹੜੀ
ਟਿਊਸ਼ਨ ਪੜ੍ਹਨ ਆਏ ਆ? ਹੈਂ,
ਜਾਂ ਇਹ ਵਰਾਇਟੀ ਥੋੜੀ
ਉਹ ਨਹੀਂ
ਚਲੋ ਗੁੱਡ।
ਵੱਖਰੀ ਆ।
ਕਣਕ ਦੀ ਬਾਲ ਨੂੰ ਕਣਕ ਦੀ ਫਸਲ ਬੀਜਿਆ ਉਹ ਕਿੰਨੇ ਥਾਂ ਹੁੰਦੀ ਹੈ ਇਹ।
ਹੈਂ, ਅੱਛਾ ਅੱਛਾ ਅੱਛਾ, ਕਣਕ ਦੀ ਫਸਲ ਜਿੱਥੇ ਬੀਜਦੇ ਆ। ਹੈਂ, ਹਾਂ, ਇਹ ਰਹਿਣ ਦਾ, ਉੱਥੇ ਜਾ ਕੇ ਪਾ ਲੈਣੇ ਕਿਤੇ ਲਿਫਾਫਾ ਲੈ ਕੇ ਕੋਈ ਇਹਨੂੰ ਕੱਟ ਕੇ ਨਾ ਭਾਜੀ, ਕੱਟ ਕੇ ਪਾ ਲਿਓ ਇਹਨੂੰ, ਕਹੇ ਇਦਾਂ ਫੜ ਕੇ ਕਿੱਦਾਂ ਲੈ ਕੇ ਜਾਣਾ ਇਹਨੂੰ।
ਹਾਂ ਹਾਂ ਹਾਂ, ਜਾਂ ਜਾਂ ਆ ਬੂਟੇ ਕਰਦੇ। ਹਾਂ ਹਾਂ,
ਉਹ ਯਾਰ ਇੱਕ ਮਿੰਟ ਫੋਟੋ ਖਿੱਚ ਕੇ ਭੇਜਾਂ ਉਹਨੂੰ ਮੈਂ ਬੰਦੇ ਨੂੰ।
ਕੋਈ ਤਾਂ ਫਿਰ ਤੇ ਦੱਸ ਦਿਓ।
ਇੱਥੇ ਕਿ ਰੱਖੋ ਵਿੱਚ, ਇੱਥੇ ਦੀਦਾ ਨਹੀਂ।
ਅੱਛਾ ਹੈ ਤੇ ਇਹ ਪੇ ਪੁਰਾਣੇ ਬਿਨਾਂ ਤਾਂ ਇਹ ਕਈ ਚੀਜ਼ ਹੈ।
ਹਾਂ, ਪਾਓ ਇਹਦਾ ਫਲ। ਹਾਂ, ਜਿਹੜੀ ਤੁਸੀਂ ਬੂਟੀ ਲੱਭ ਰਹੇ ਭਾਜੀ, ਉਹ ਲੱਭੀ ਨਹੀਂ।
ਚਲੋ ਫਿਰ ਕੋਈ ਗੱਲ ਨਹੀਂ।